ਮੰਗਲ ਭਵਨ ਅਮੰਗਲ ਹਾਰੀ, ਦਵੋ ਜੋ ਦਸ਼ਰਥ ਅਜਲ ਬਿਹਾਰੀ।
ਅਮੰਗਲ ਹਾਰੀ ਦਰਬਹੂ ਸੋ ਦਸ਼ਰਥ ਅਜਰ ਬਿਹਾਰੀ।
ਸਿਆਵਰ ਰਾਮਚੰਦਰ ਭਗਵਾਨ ਕੀ, ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਕੀ
ਚੰਦਰ ਪਰਵਸ ਨਗਰ ਕੀਜੇ ਸਭ ਕਾਜਾ, ਹਿਰਦੈ ਰਾਖ ਕੌਸ਼ਲਪੁਰ ਰਾਜਾ। ਗਰਲ ਸੁਧਾ ਰਿਪੁ ਕਰਹੀ ਮਿਤਾਈ, ਗੋਪਦ ਸਿੰਧੂ ਅਨਲ ਸਿਤਲਾਈ। ਜੋ ਵੀ ਕੰਮ ਹੈ ਪ੍ਰਭੂ ਰਾਮ ਜੀ ਨੂੰ ਉਹਦੇ ਚਰਨਾਂ ਵਿੱਚ ਸਮਰਪਿਤ ਕਰੋ ਤੇ ਸ਼ੁਰੂਆਤ ਕਰੋ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਪਤਿਤ ਪਾਵਨ ਭਗਵਾਨ ਸ਼੍ਰੀ ਰਾਮ ਜੀ ਦੀ ਰਾਮ ਨੌਮੀ ਦੇ ਤਿਉਹਾਰ ਦੇ ਸੰਬੰਧ ਵਿੱਚ ਪ੍ਰਾਚੀਨ ਮਾਤਾ ਮੰਦਿਰ ਕਾਲਾ ਸੰਘਿਆ ਵਿੱਚ ਅੱਜ ਅਸੀਂ ਨਗਰ ਨਿਵਾਸੀ ਇਕੱਠੇ ਹੋਏ ਹਾਂ। ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਆਪਾਂ ਸਾਰਿਆਂ ਨੇ ਰਲ ਕੇ ਇੱਕ ਦਿਨ ਨਿਸ਼ਚਿਤ ਕੀਤਾ, ਪੰਦਰਾਂ ਅਪ੍ਰੈਲ ਵੀਹ ਸੌ ਚੌਵੀ ਦਿਨ ਸੋਮਵਾਰ, ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਦਾ ਆਯੋਜਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰਭੂ ਦੇ ਆਸ਼ੀਰਵਾਦ ਦੇ ਨਾਲ ਔਰ ਨਗਰ ਨਿਵਾਸੀਆਂ ਦੇ, ਇਲਾਕਾ ਨਿਵਾਸੀਆਂ ਦੇ ਔਰ ਸਾਡੇ ਐਨ ਆਰ ਆਈ ਭਰਾਵਾਂ ਭੈਣਾਂ ਦੇ ਬੱਚਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਦਿਨ ਮਨਾ ਰਹੇ ਹਾਂ। ਔਰ ਇਹੀ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ, ਸਾਡੇ ਭੈਣ ਭਰਾ ਇਸ ਸ਼ੁਭ ਕੰਮ ਵਿੱਚ ਬਿਨਾਂ ਦੇਰੀ ਕੀਤੇ ਇੱਕ ਵਜੇ ਮਾਤਾ ਮੰਦਰ ਕਾਲਾ ਸੰਘਿਆ ਠੀਕ ਆਪਾਂ ਤੁਰ ਪੈਣਾ। ਇੱਕ ਵਜੇ ਮਾਤਾ ਮੰਦਰ ਕਾਲਾ ਸੰਘਿਆ ਪਹੁੰਚੋ ਔਰ ਭਗਵਾਨ ਸ਼੍ਰੀ ਰਾਮ ਜੀ ਦੇ ਜੋ ਆਸ਼ੀਰਵਾਦ ਹੈ ਉਹ ਪ੍ਰਾਪਤ ਕਰੋ। ਔਰ ਇਸੇ ਹੀ ਤਰ੍ਹਾਂ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਸਾਰਿਆਂ ਦਾ ਸਾਂਝਾ ਦਿਨ ਆ, ਸਾਰਿਆਂ ਨੇ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਉਣਾ ਤੋ ਭਗਵਾਨ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਕਹਿੰਦੇ ਸੁੱਖਾਂ ਦੀ ਪੌੜੀ ਦਾਤਿਆ ਚੜ੍ਹਦੇ ਜਾਂਦੇ ਹਾਂ, ਜਿਵੇਂ ਜਿਵੇਂ ਤੇਰਾ ਨਾਮ ਲਈਦਾ ਤਰਦੇ ਜਾਂਦੇ ਹਾਂ। ਭਗਵਾਨ ਦਾ ਨਾਮ ਲੈਣ ਵਾਲਾ ਬੰਦਾ ਔਰ ਪ੍ਰਭੂ ਸ਼੍ਰੀ ਰਾਮ, ਰਾਮ ਕਹਿਣ ਨਾਲ ਹੀ ਬੰਦਾ ਤਰ ਜਾਂਦਾ। ਤਾਂ ਜਦੋਂ ਆਪਾਂ ਰਾਮ ਰਾਮ ਕਹਿ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਨੀ ਆ ਤੇ ਭਗਵਾਨ ਨੇ ਤੁਹਾਡੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਦੇਣੀਆਂ। ਇਸ ਤੋਂ ਕੋਈ ਵਾਂਝਾ ਨਾ ਰਵੇ। ਸਾਰੇ ਭੈਣ ਭਰਾ ਇਕੱਠੇ ਹੋ ਕੇ ਆਪਣੇ ਮਾਤਾ ਮੰਦਰ ਕਾਲਾ ਸੰਘਿਆ ਵਿੱਚ ਪਹੁੰਚੋ। ਔਰ ਸਾਡੇ ਵੱਡੇ ਭਾਈ ਸਾਹਿਬ ਨਾਰਵੇ ਤੋਂ ਵੀ ਸ਼੍ਰੀ ਸੁਰਿੰਦਰ ਕੁਮਾਰ ਸਰਨਾ ਜੀ ਦੇ ਛੋਟੇ ਭਾਈ ਸਾਹਿਬ, ਉਹ ਸਪੈਸ਼ਲੀ ਇਸੇ ਕਰਕੇ ਨਾਰਵੇ ਤੋਂ ਆਏ ਆ। ਅਸੀਂ ਮਾਤਾ ਮੰਦਰ ਕਮੇਟੀ ਵੱਲੋਂ ਵੀ ਸਾਰਿਆਂ ਦਾ, ਉਹਨਾਂ ਦਾ, ਨਗਰ ਨਿਵਾਸੀਆਂ ਵੱਲੋਂ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਵਿਨੋਦ ਭਾਜੀ ਇੱਥੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਮੰਦਰ ਕਾਲਾ ਸੰਘਿਆ, ਜਿਸ ਨੂੰ ਕਿ ਘੁੱਗੀ ਮੰਦਰ ਵੀ ਆਖਿਆ ਜਾਂਦਾ ਹੈ, ਵਿਖੇ ਪ੍ਰਧਾਨ ਸ਼੍ਰੀਮਤੀ ਊਸ਼ਾ ਸਰਨਾ ਦੀ ਅਗਵਾਈ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਮਿਤੀ ਪੰਦਰਾਂ ਚਾਰ ਵੀਹ ਸੌ ਚੌਵੀ ਨੂੰ ਕੀਤਾ ਜਾ ਰਿਹਾ ਹੈ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਭਗਵਾਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਕੀ ਇਸ ਮੰਦਰ ਵਿਖੇ ਸਾਬਕਾ ਪ੍ਰਧਾਨ ਮਰਹੂਮ ਸੁਰਿੰਦਰ ਕੁਮਾਰ ਸਰਨਾ ਜੀ ਦੇ ਭਾਈ ਸਾਹਿਬ ਵਿਸ਼ੇਸ਼ ਤੌਰ ਤੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਆ। ਅਸੀਂ ਸਾਰੀ ਕਮੇਟੀ ਉਹਨਾਂ ਨੂੰ ਇੱਥੇ ਇੰਡੀਆ ਆਉਣ ਤੇ ਜੀ ਆਇਆਂ ਆਖਦੇ ਹਾਂ ਤੇ ਸਭ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਭਗਵਾਨ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਪਰਮਾਤਮਾ ਦੀਆਂ, ਸ਼੍ਰੀ ਰਾਮ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।